ਕਿਉਂ ਵਿਆਹ ਵਾਲੇ ਮੁੰਡੇ ਨੂੰ ਗਾਨਾ ਤੇ ਵਿਆਹ ਵਾਲੀ ਕੁੜੀ ਨੂੰ ਕਲੀਰੇ ਬੰਨੇ ਜਾਂਦੇ ਨੇ? ਭਾਬੀਆਂ ਵੱਲੋਂ ਲਾੜੇ ਨੂੰ ਸੁਰਮਾ ਕਿਉਂ ਪਾਇਆ ਜਾਂਦਾ ਆ? ਵਿਆਹ ਵਾਲੇ ਮੁੰਡੇ ਉੱਤੋਂ ਜਾਂ ਕੁੜੀ ਉੱਤੋਂ ਜਾਂ ਫਿਰ ਜੋੜੀ ਉੱਤੋਂ ਨੋਟ ਕਿਉਂ ਵਾਰੇ ਜਾਂਦੇ ਨੇ? ਵਿਆਹ ਵਾਲੇ ਮੁੰਡੇ ਦੇ ਨਾਲ ਸੜਬਾਲੇ ਨੂੰ ਕਿਉਂ ਰੱਖਿਆ ਜਾਂਦਾ ਆ ਤੇ ਕਿਉਂ ਲਾੜੇ ਵੱਲੋਂ ਆਪਣੇ ਹੱਥ ਦੇ ਵਿੱਚ ਕਿਰਪਾਨ ਰੱਖੀ ਜਾਂਦੀ ਆ? ਸਾਡੇ ਸਮਾਜ ਦੇ ਵਿੱਚ ਜੋ ਵਿਆਹ ਹੁੰਦੇ ਨੇ, ਇਹਨਾਂ ਵਿਆਹਾਂ ਦੇ ਵਿੱਚ ਬਹੁਤ ਤਰ੍ਹਾਂ ਦੇ ਰੀਤੀ ਰਿਵਾਜ ਵੀ ਹੁੰਦੇ ਆ। ਜਿਵੇਂ ਬਰਾਤ ਨਾਲ ਕਿਉਂ ਜਾਂਦੀ ਆ, ਮਾਂ ਵੱਲੋਂ ਜੋੜੀ ਦੇ ਸਿਰ ਤੋਂ ਪਾਣੀ ਵਾਰ ਕੇ ਕਿਉਂ ਪੀਤਾ ਜਾਂਦਾ ਆ, ਜਾਗੋ ਕਿਉਂ ਕੱਢੀ ਜਾਂਦੀ ਆ, ਜੈਮਾਲਾ ਦੀ ਰਸਮ ਕਿਉਂ ਹੁੰਦੀ ਆ, ਦਾਜ ਦਾ ਕੀ ਕਨਸੈਪਟ ਆ। ਇਹੋ ਜਿਹੇ ਕੁਝ ਹੋਰ ਟੌਪਿਕ ਦੇ ਉੱਪਰ ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾ ਚੁੱਕਾ ਆ। ਜਿਹੜੇ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਨੇ ਉਹ ਚੰਗੀ ਤਰ੍ਹਾਂ ਜਾਣਦੇ ਨੇ, ਤੇ ਜੋ ਅੱਜ ਸਾਡੇ ਚੈਨਲ ਤੇ ਨਵੇਂ ਆਏ ਨੇ ਮੈਂ ਉਹਨਾਂ ਦੀ ਜਾਣਕਾਰੀ ਵਾਸਤੇ ਦੱਸ ਦਿੰਦਾ ਆ। ਤੁਸੀਂ ਸਾਡੀ ਅੱਜ ਦੀ ਇਹ ਵੀਡੀਓ ਦੇਖਣ ਤੋਂ ਬਾਅਦ ਉਹਦਾ ਜਿਹੜਾ ਪਹਿਲਾ ਪਾਰਟ ਹੈ ਉਹ ਵੀ ਜ਼ਰੂਰ ਦੇਖੋ, ਤੇ ਇਹਦਾ ਲਿੰਕ ਤੁਹਾਨੂੰ ਉੱਪਰ ਆਈ ਬਟਨ 'ਚ ਵੀ ਮਿਲ ਜਾਊਗਾ ਜਾਂ ਫਿਰ ਮੈਂ ਥੱਲੇ ਡਿਸਕ੍ਰਿਪਸ਼ਨ ਵਿੱਚ ਵੀ ਪਾ ਦੂੰਗਾ, ਉਹਦੇ ਤੇ ਕਲਿੱਕ ਕਰਕੇ ਤੁਸੀਂ ਪੂਰੀ ਵੀਡੀਓ ਦੇਖ ਸਕਦੇ ਹੋ। ਤੇ ਜਿਹੜੇ ਵਿਊਵਰਸ ਅੱਜ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਨੇ ਉਹਨਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਜਿਵੇਂ ਤੁਸੀਂ ਇਸ ਵੀਡੀਓ ਦਾ ਪਾਰਟ 1 ਮਿਸ ਕਰ ਦਿੱਤਾ ਆ, ਉਵੇਂ ਹੀ ਕਿਤੇ ਅੱਗੇ ਆਉਣ ਵਾਲੀਆਂ ਵੀਡੀਓਜ਼ ਵੀ ਮਿਸ ਨਾ ਹੋ ਜਾਣ। ਤੇ ਅੱਗੇ ਆਉਣ ਵਾਲੇ ਸਮੇਂ 'ਚ ਜਦੋਂ ਵੀ ਕਦੀ ਆਪਾਂ ਇਹੋ ਜਿਹੀ ਜਾਣਕਾਰੀ ਵਾਲੀ ਵੀਡੀਓ ਅਪਲੋਡ ਕਰਾਂਗੇ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜੂਗਾ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਹੁਣ ਜ਼ਿਆਦਾ ਸਮਾਂ ਨਾ ਲੈਂਦਿਆਂ ਹੋਇਆਂ ਆਪਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਕੁੜੀ ਵੱਲੋਂ ਵਿਆਹ ਵਾਲੇ ਦਿਨ ਆਪਣੇ ਗੁੱਟਾਂ ਤੇ ਕਲੀਰੇ ਕਿਉਂ ਬੰਨੇ ਜਾਂਦੇ ਆ ਤੇ ਵਿਆਹ ਵਾਲੇ ਮੁੰਡੇ ਵੱਲੋਂ ਆਪਣੇ ਗੁੱਟ ਤੇ ਗਾਨਾ ਕਿਉਂ ਬੰਨਿਆ ਜਾਂਦਾ ਆ। ਹੁਣ ਜੇ ਗੱਲ ਕਰੀਏ ਕਿ ਵਿਆਹ ਵਾਲੇ ਮੁੰਡੇ ਦੇ ਗੁੱਟ ਤੇ ਗਾਨਾ ਕਿਉਂ ਬੰਨਿਆ ਜਾਂਦਾ ਆ, ਤਾਂ ਇਹਦਾ ਪ੍ਰਮਾਣ ਸਾਨੂੰ ਸਨਾਤਨ ਧਰਮ ਦੇ ਪੁਰਾਤਨ ਗ੍ਰੰਥ ਪੁਰਾਣ ਚੋਂ ਦੇਖਣ ਨੂੰ ਮਿਲਦਾ ਆ। ਹੁਣ ਇਸ ਪੁਰਾਣ ਗ੍ਰੰਥ ਦੇ ਵਿੱਚ ਕੀ ਲਿਖਿਆ ਆ ਕਿ ਇੱਕ ਰਾਖਸ਼ ਹੋਇਆ ਆ ਜਲੰਧਰ ਨਾਮ ਦਾ, ਜਿਹਦਾ ਜਿਹੜਾ ਯੁੱਧ ਆ ਨਾ ਉਹ ਭਗਵਾਨ ਵਿਸ਼ਨੂੰ ਦੇ ਨਾਲ ਹੁੰਦਾ ਆ। ਹੁਣ ਇਹ ਜਿਹੜਾ ਜਲੰਧਰ ਰਾਖਸ਼ ਆ, ਇਹਦਾ ਵਿਆਹ ਹੋਇਆ ਸੀ ਵਰਿੰਦਾ ਨਾਮ ਦੀ ਇੱਕ ਔਰਤ ਦੇ ਨਾਲ, ਜੋ ਕਿ ਭਗਵਾਨ ਵਿੱਚ ਬਹੁਤ ਮਾਨਤਾ ਰੱਖਦੀ ਸੀ। ਤੇ ਵਰਿੰਦਾ ਦਾ ਮੰਨਣਾ ਸੀ ਕਿ ਉਹਨੇ ਹੁਣ ਤੱਕ ਜੋ ਵੀ ਭਗਤੀ ਕੀਤੀ ਆ, ਉਹਦੀ ਭਗਤੀ ਦੇ ਫਲਸਰੂਪ ਉਹਦੇ ਕੋਲ ਇੱਕ ਇਹ ਧਾਗਾ ਆਇਆ ਵਾ ਜਿਹਨੂੰ ਇਹ ਗਾਨਾ ਕਹਿੰਦੀ ਸੀ, ਤੇ ਇਹ ਗਾਨਾ ਜਿਹੜਾ ਆ ਉਹ ਜਲੰਧਰ ਰਾਖਸ਼ ਦੇ ਗੁੱਟ ਤੇ ਬੰਨ੍ਹ ਦਿੰਦੀ ਆ। ਵਰਿੰਦਾ ਵੱਲੋਂ ਜਲੰਧਰ ਦੈਂਤ ਦੇ ਗੁੱਟ ਉੱਤੇ ਗਾਨਾ ਇਸ ਕਰਕੇ ਬੰਨਿਆ ਗਿਆ ਸੀ ਤਾਂ ਕਿ ਭਗਵਾਨ ਵਿਸ਼ਨੂੰ ਦੇ ਨਾਲ ਲੜਦਿਆਂ ਹੋਇਆਂ ਯੁੱਧ ਦੇ ਵਿੱਚ ਇਹਦੀ ਕਿਤੇ ਮੌਤ ਨਾ ਹੋ ਜੇ। ਤੇ ਇਹ ਸਾਰੀ ਕਥਾ ਸੁਣਾਉਣ ਦਾ ਮਤਲਬ ਹੀ ਇਹੀ ਆ ਤੁਹਾਨੂੰ ਦੱਸਣਾ ਕਿ ਗਾਨਾ ਜਿਹੜਾ ਸਾਡੇ ਵਿੱਚ ਕਿੱਥੋਂ ਆਇਆ। ਹੁਣ ਆਪਾਂ ਇਸ ਸਮੇਂ ਤੋਂ ਥੋੜਾ ਅੱਗੇ ਆਉਂਦੇ ਆ, ਜਦੋਂ ਸਮਾਂ ਆਉਂਦਾ ਹੈ ਰਾਜਪੂਤ ਘਰਾਣਿਆਂ ਦਾ। ਹੁਣ ਇਹ ਜਿਹੜੇ ਰਾਜਪੂਤ ਰਾਜੇ ਸੀ, ਇਹ ਵੀ ਜਦੋਂ ਜੰਗ ਵਿੱਚ ਲੜਨ ਵਾਸਤੇ ਜਾਂਦੇ ਸੀ ਤਾਂ ਇਹਨਾਂ ਦੀਆਂ ਪਤਨੀਆਂ ਵੱਲੋਂ ਵੀ ਇਹਨਾਂ ਦੇ ਗੁੱਟਾਂ ਉੱਪਰ ਗਾਨੇ ਬੰਨੇ ਜਾਂਦੇ ਸੀ ਤਾਂ ਜੋ ਜੰਗਾਂ ਯੁੱਧਾਂ ਦੇ ਵਿੱਚ ਇਹਨਾਂ ਦੇ ਪਤੀਆਂ ਦੀ ਵੀ ਰੱਖਿਆ ਹੋ ਸਕੇ। ਹੁਣ ਤੁਸੀਂ ਇਹ ਦੋ ਕਥਾਵਾਂ ਸੁਣ ਲਈਆਂ, ਇਹਨਾਂ ਦੋਵਾਂ ਕਥਾਵਾਂ ਤੋਂ ਕੀ ਸਿੱਟਾ ਨਿਕਲਦਾ ਕਿ ਜਿਹੜਾ ਗਾਨਾ ਆ ਉਹ ਪਤਨੀ ਵੱਲੋਂ ਬੰਨਿਆ ਜਾਂਦਾ ਪਤੀ ਦੇ, ਤੇ ਬੰਨਿਆ ਵੀ ਵਿਆਹ ਤੋਂ ਬਾਅਦ ਜਾਂਦਾ ਆ। ਪਰ ਹੁਣ ਅੱਜ ਸਾਡੇ ਸਮਾਜ ਵਿੱਚ ਕੀ ਹੋ ਰਿਹਾ?
ਕਿ ਗਾਨਾ ਜਿਹੜਾ ਆ ਭੈਣ ਵੱਲੋਂ ਬੰਨਿਆ ਜਾਂਦਾ ਆਪਣੇ ਭਰਾ ਦੇ ਗੁੱਟ ਤੇ, ਤੇ ਬੰਨਿਆ ਵੀ ਵਿਆਹ ਤੋਂ ਪਹਿਲਾਂ ਜਾਂਦਾ ਆ। ਇਸ ਲਈ ਹੁਣ ਮੈਨੂੰ ਲੱਗਦਾ ਕਿ ਅੱਜ ਸਾਨੂੰ ਸੋਚਣ ਦੀ ਲੋੜ ਆ ਕਿ ਇਹ ਜੋ ਗਾਨਾ ਬੰਨ੍ਹਦੇ ਆ ਆਪਾਂ ਵਿਆਹ ਵੇਲੇ ਮੁੰਡੇ ਦੇ, ਇਹਦੀ ਆਪਾਂ ਨੂੰ ਕਿੰਨੀ ਕੁ ਲੋੜ ਆ ਜਾਂ ਕਿੰਨੀ ਕੁ ਮਹੱਤਤਾ ਵਾ। ਨਾਲੇ ਇਹ ਗਾਨੇ ਤੇ ਪਹਿਲਾਂ ਬੰਨੇ ਜਾਂਦੇ ਸੀ ਕਿ ਜਦੋਂ ਬੰਦਾ ਲੜਾਈ ਲੜਨ ਜਾਂਦਾ ਸੀ, ਤੇ ਹੁਣ ਜੇ ਪੁੱਛੀਏ ਕਿ ਅੱਜ ਵਾਲੇ ਜਿਨ੍ਹਾਂ ਨੂੰ ਗਾਨੇ ਬੰਨ੍ਹ ਰਹੇ ਆਪਾਂ, ਉਹ ਕਿਹੜੀ ਜੰਗ ਲੜਨ ਚੱਲਿਆ? ਹੁਣ ਆਪਾਂ ਇਹ ਤੋਂ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਕਿ ਵਿਆਹ ਵੇਲੇ ਜਿਹੜੇ ਕੁੜੀਆਂ ਦੇ ਗੁੱਟ ਤੇ ਕਲੀਰੇ ਬੰਨੇ ਜਾਂਦੇ ਆ, ਉਹਦੇ ਪਿੱਛੇ ਦੀ ਕੀ ਵਜ੍ਹਾ ਆ। ਤੇ ਇਹਦਾ ਪਿਛੋਕੜ ਸਾਨੂੰ ਦੇਖਣ ਨੂੰ ਮਿਲਦਾ ਆ ਬਾਬਾ ਫਰੀਦ ਜੀ ਦੇ ਸਮੇਂ ਤੋਂ। ਜਦੋਂ ਬਾਬਾ ਫਰੀਦ ਜੀ ਪਾਕ ਪਟਨਮ ਦੇ ਇਲਾਕੇ 'ਚ ਰਹਿ ਰਹੇ ਸੀ ਤਾਂ ਉਹਨਾਂ ਦੇ ਕੋਲ ਇੱਕ ਵਿਅਕਤੀ ਆਉਂਦਾ ਆ। ਇਹ ਵਿਅਕਤੀ ਉਹ ਸੀ ਜੋ ਧਰਮ ਦੇ ਨਾਂ ਤੇ ਹੁੰਦੇ ਪਖੰਡ ਦੀ ਸੂਝ-ਬੂਝ ਰੱਖਦਾ ਸੀ। ਇਹ ਬਾਬਾ ਸ਼ੇਖ ਫਰੀਦ ਜੀ ਕੋਲ ਆਉਂਦਾ ਆ ਤੇ ਉਹਨਾਂ ਨੂੰ ਦੱਸਦਾ ਆ ਕਿ ਸਾਡੇ ਇਲਾਕੇ ਦੇ ਵਿੱਚ ਪਖੰਡ ਦੇ ਨਾਂ ਤੇ ਬਹੁਤ ਵੱਡਾ ਕੁਕਰਮ ਹੋ ਰਿਹਾ ਵਾ। ਉਹ ਵਿਅਕਤੀ ਸ਼ੇਖ ਫਰੀਦ ਜੀ ਨੂੰ ਦੱਸਦਾ ਆ ਕਿ ਮੈਂ ਹਰਿਦੁਆਰ ਦੇ ਨੇੜੇ ਪੈਂਦੇ ਪਿੰਡ ਕਲੀਅਰ ਤੋਂ ਆਇਆ ਵਾਂ ਤੇ ਸਾਡੇ ਪਿੰਡਾਂ ਦੇ ਵਿੱਚ ਇਹ ਗੱਲ ਫੈਲਾ ਦਿੱਤੀ ਗਈ ਆ ਕਿ ਜਿਹੜੀ ਵੀ ਲੜਕੀ ਜਵਾਨ ਹੋਊਗੀ, ਵਿਆਹੁਣ ਦੇ ਲਾਇਕ ਹੋਊਗੀ, ਉਹਦੇ ਸਿਰ ਦੇ ਉੱਪਰ ਇੱਕ ਪ੍ਰੇਤ ਦਾ ਸਾਇਆ ਵਾ ਤੇ ਉਹ ਲੜਕੀ ਦਾ ਜਦੋਂ ਵਿਆਹ ਹੋਊਗਾ ਤੇ ਵਿਆਹ ਹੋਣ ਤੋਂ ਬਾਅਦ ਹੀ ਉਹਦਾ ਜਿਹੜਾ ਘਰ ਵਾਲਾ ਵਾ ਉਹ ਮਰ ਜਾਊਗਾ, ਤੇ ਇਸ ਗੱਲ ਤੋਂ ਸਾਰੇ ਲੋਕ ਬਹੁਤ ਡਰੇ ਹੋਏ ਆ। ਹੁਣ ਮੈਂ ਇੱਥੇ ਇੱਕ ਗੱਲ ਕਹਿਣ ਤੋਂ ਸੰਕੋਚ ਨਹੀਂ ਕਰੂੰਗਾ ਕਿ ਸਾਡੇ ਸਮਾਜ ਦੇ ਅੰਦਰ, ਸਾਡੇ ਦੇਸ਼ ਦੇ ਅੰਦਰ ਅੰਧ ਵਿਸ਼ਵਾਸ ਹੀ ਇੱਕ ਅਜਿਹੀ ਚੀਜ਼ ਆ ਜਿਹਦੇ ਉੱਪਰ ਸਭ ਤੋਂ ਜ਼ਿਆਦਾ ਵਿਸ਼ਵਾਸ ਕੀਤਾ ਜਾਂਦਾ ਆ। ਅੰਧ ਵਿਸ਼ਵਾਸ ਤੇ ਵਿਸ਼ਵਾਸ ਕਰਨਾ ਇਹ ਕੋਈ ਨਵੀਂ ਗੱਲ ਨਹੀਂ, ਇਹ ਤਾਂ ਅੱਜ ਦੇ ਯੁੱਗ 'ਚ ਜਿਹਨੂੰ ਆਪਾਂ ਮਾਡਰਨ ਯੁੱਗ ਕਹਿੰਦੇ ਆ ਉਦੋਂ ਵੀ ਹੋ ਰਿਹਾ, ਤਾਂ ਫਿਰ ਇਹ ਉਸ ਸਮੇਂ ਕਿਉਂ ਨਹੀਂ ਹੋ ਸਕਦਾ ਜਦੋਂ ਲੋਕ ਬਹੁਤੇ ਕੋਈ ਪੜ੍ਹੇ ਲਿਖੇ ਨਹੀਂ ਸੀ, ਲੋਕ ਬਹੁਤੇ ਕੋਈ ਸੂਝਵਾਨ ਜਾਂ ਸਿਆਣੇ ਨਹੀਂ ਸੀ। ਸੋ ਹੋਇਆ ਕੀ ਕਿ ਲੋਕਾਂ ਨੇ ਉਸ ਸਮੇਂ ਫੈਲਾਏ ਗਏ ਇਸ ਅੰਧ ਵਿਸ਼ਵਾਸ ਤੇ ਪੂਰੀ ਤਰ੍ਹਾਂ ਵਿਸ਼ਵਾਸ ਕਰ ਲਿਆ ਤੇ ਹੁਣ ਇਹਦੇ ਹੱਲ ਲੱਭਣ ਵਿੱਚ ਜੁਟ ਗਏ। ਤਾਂ ਹੱਲ ਇਹ ਨਿਕਲਿਆ ਕਿ ਹਰਿਦੁਆਰ ਵਿਖੇ ਜੋ ਪੁਜਾਰੀ ਨੇ ਉਹਨਾਂ ਦੇ ਕੋਲੋਂ ਜੇਕਰ ਵਿਆਹ ਤੋਂ ਪਹਿਲਾਂ ਲੜਕੀ ਦੀ ਪੂਜਾ ਕਰਾਈ ਜਾਵੇ, ਉਹਦਾ ਉਪਾਅ ਕਰਾਇਆ ਜਾਵੇ, ਤਾਂ ਇਹ ਜਿਹੜਾ ਪ੍ਰੇਤ ਦਾ ਸਾਇਆ ਵਾ ਉਹਨਾਂ ਸਿਰ ਤੋਂ ਟਲ ਸਕਦਾ ਆ। ਸੋ ਇਸ ਤਰ੍ਹਾਂ ਇਹ ਵਿਅਕਤੀ ਬਾਬਾ ਸ਼ੇਖ ਫਰੀਦ ਜੀ ਨੂੰ ਦੱਸਦਾ ਆ ਕਿ ਹਰਿਦੁਆਰ ਦੇ ਪੁਜਾਰੀਆਂ ਵੱਲੋਂ ਇਸ ਅੰਧ ਵਿਸ਼ਵਾਸ ਦੇ ਨਾਮ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਲੁੱਟਿਆ ਜਾ ਰਿਹਾ ਆ, ਉਹਨਾਂ ਦਾ ਧੱਕਾ ਕੀਤਾ ਜਾ ਰਿਹਾ ਤੇ ਲੋਕ ਵੀ ਮਜਬੂਰ ਨੇ ਇਸ ਧੱਕੇ ਨੂੰ ਸਹਿਣ ਵਾਸਤੇ। ਬਾਬਾ ਸ਼ੇਖ ਫਰੀਦ ਜੀ ਉਸ ਵਿਅਕਤੀ ਦੀ ਸਾਰੀ ਗੱਲ ਸੁਣਨ ਤੋਂ ਬਾਅਦ ਆਪਣੇ ਇੱਕ ਚੇਲੇ ਅਲਾਉਦੀਨ ਅਲੀ ਸਾਬਰ ਅਹਿਮਦ ਜੀ ਨੂੰ ਉਸ ਵਿਅਕਤੀ ਦੇ ਨਾਲ ਜਾਣ ਵਾਸਤੇ ਕਹਿੰਦੇ ਨੇ ਕਿ ਜਾਓ ਤੇ ਦੇਖੋ ਕਿ ਉਸ ਪਿੰਡ ਵਿੱਚ ਕੀ ਹੋ ਰਿਹਾ ਵਾ, ਤਾਂ ਲੋਕਾਂ ਨੂੰ ਇਸ ਅੰਧ ਵਿਸ਼ਵਾਸ ਚੋਂ ਬਾਹਰ ਕੱਢੋ। ਸਾਬਰ ਅਲੀ ਜੀ ਸ਼ੇਖ ਫਰੀਦ ਦਾ ਹੁਕਮ ਪਾ ਕੇ ਉਸ ਵਿਅਕਤੀ ਦੇ ਨਾਲ ਕਲੀਅਰ ਪਿੰਡ ਜਾਂਦੇ ਨੇ ਤੇ ਉਸ ਪਿੰਡ ਦਾ ਭਰਮਣ ਕਰਕੇ ਇਸ ਸਿੱਟੇ ਤੇ ਪੁੱਜਦੇ ਨੇ ਕਿ ਵਾਕਈ ਇੱਥੇ ਅੰਧ ਵਿਸ਼ਵਾਸ ਤਾਂ ਫੈਲਿਆ ਹੀ ਹੋਇਆ ਵਾ। ਹੁਣ ਸਾਬਰ ਅਲੀ ਜੀ ਕੀ ਕਰਦੇ ਆ ਕਿ ਲੋਕਾਂ ਨੂੰ ਇਸ ਅੰਧ ਵਿਸ਼ਵਾਸ ਚੋਂ ਕੱਢਣ ਵਾਸਤੇ ਹੋਕਾ ਦਿੰਦੇ ਨੇ ਤੇ ਸਾਰੇ ਪਿੰਡ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਦੇ ਨੇ ਤੇ ਕਹਿੰਦੇ ਨੇ ਕਿ ਮੈਂ ਤੁਹਾਡੇ ਪਿੰਡ 'ਚ ਇਹ ਜਿਹੜੀ ਬਲਾ ਫੈਲੀ ਹੋਈ ਆ ਨਾ, ਇਹਨੂੰ ਦੂਰ ਕਰਨ ਵਾਸਤੇ ਕੀ ਕਰੂੰਗਾ ਕਿ ਮੈਂ ਇੱਥੇ ਤੁਹਾਡੇ ਪਿੰਡ 'ਚ 40 ਦਿਨ ਦਾ ਇੱਕ ਚਿਲੀਆ ਕੱਟੂੰਗਾ ਤੇ ਉਸ ਚਿਲੀਏ ਦੇ ਦੌਰਾਨ ਮੈਂ ਆਪਣੇ ਕੋਲ ਇੱਕ ਲਾਲ ਧਾਗਾ ਤੇ ਕੁਝ ਕੌਡੀਆਂ ਲੈ ਕੇ ਰੱਖੂੰਗਾ ਤੇ ਉਸ ਚਿਲੀਏ ਦੀ ਜਿੰਨੀ ਵੀ ਸ਼ਕਤੀ ਹੋਊਗੀ, ਜਿੰਨੀ ਵੀ ਪਰਮਾਤਮਾ ਦੀ ਬੰਦਗੀ ਕੀਤੀ ਹੋਊਗੀ, ਉਹਦਾ ਅਸਰ ਜਿਹੜਾ ਇਹਨਾਂ ਕੌਡੀਆਂ ਤੇ ਇਹਨਾਂ ਧਾਗੇ ਵਿੱਚ ਆ ਜਾਊਗਾ। ਤੇ ਉਸ ਤੋਂ ਬਾਅਦ ਜਦੋਂ ਵੀ ਕੋਈ ਬੱਚੀ ਜਵਾਨ ਹੁੰਦੀ ਆ ਜਿਹਦਾ ਵਿਆਹ ਹੋਣ ਵਾਲਾ ਹੋਊਗਾ, ਤੁਸੀਂ ਉਹਦੇ ਗੁੱਟ ਦੇ ਉੱਪਰ ਇਹ ਲਾਲ ਧਾਗਾ ਕੋਡੀਆਂ 'ਚ ਪਰੋ ਕੇ ਬੰਨ੍ਹ ਦਿਓ। ਉਹਦੇ ਨਾਲ ਕੀ ਹੋਊਗਾ, ਜਿਹੜੀ ਬਲਾ ਆ, ਜਿਹੜਾ ਪ੍ਰੇਤ ਦਾ ਸਾਇਆ ਵਾ, ਉਹ ਟਲ ਜੂਗਾ ਤੇ ਜੋੜੀ ਨੂੰ ਕੁਝ ਵੀ ਨਹੀਂ ਹੋਊਗਾ। ਸੋ ਇਸੇ ਤਰ੍ਹਾਂ ਹੁੰਦਾ ਆ, ਸਾਬਰ ਅਲੀ ਜੀ ਉੱਥੇ 40 ਦਿਨ ਰਹਿ ਕੇ ਚਿਲੀਆ ਕੱਟਦੇ ਨੇ ਤੇ ਫਿਰ ਜਿਵੇਂ ਉਹਨਾਂ ਨੇ ਕਿਹਾ ਸੀ ਪਿੰਡ ਵਾਲੇ ਉਸੇ ਤਰ੍ਹਾਂ ਕਰਨਾ ਸ਼ੁਰੂ ਕਰ ਦਿੰਦੇ ਆ।
ਇਹਨੂੰ ਵੈਸੇ ਆਪਾਂ ਇਦਾਂ ਵੀ ਕਹਿ ਸਕਦੇ ਹਾਂ ਕਿ ਸਾਬਰ ਅਲੀ ਜੀ ਨੇ ਲੋਕਾਂ ਨੂੰ ਇੱਕ ਵਹਿਮ ਚੋਂ ਕੱਢ ਕੇ ਦੂਜੇ ਵਹਿਮ 'ਚ ਪਾਤਾ, ਪਰ ਇਹ ਜਿਹੜਾ ਵਹਿਮ ਹੈ ਉਹਨਾਂ ਦੇ ਭਲੇ ਵਾਸਤੇ ਸੀ। ਉਹ ਜਿਵੇਂ ਸਿਆਣੇ ਕਹਿੰਦੇ ਆ ਨਾ ਕਿ ਵਹਿਮ ਦਾ ਇਲਾਜ ਵੀ ਵਹਿਮ ਨਾਲ ਹੀ ਕੀਤਾ ਜਾ ਸਕਦਾ, ਬਸ ਸਾਬਰ ਅਲੀ ਜੀ ਨੇ ਵੀ ਇਸੇ ਤਰ੍ਹਾਂ ਹੀ ਕੀਤਾ। ਇੱਕ ਵਹਿਮ ਦਾ ਇਲਾਜ ਉਹਨਾਂ ਨੇ ਦੂਜੇ ਵਹਿਮ ਦੇ ਨਾਲ ਕਰ ਦਿੱਤਾ। ਬੇਸ਼ੱਕ ਅੱਜ ਮਾਰਕੀਟ ਦੇ ਵਿੱਚ ਸਾਨੂੰ ਤਰ੍ਹਾਂ ਤਰ੍ਹਾਂ ਦੇ ਕਲੀਰੇ ਦੇਖਣ ਨੂੰ ਮਿਲਦੇ ਆ, ਪਰ ਤੁਸੀਂ ਆਪਣੇ ਘਰਾਂ 'ਚ ਜੋ ਪੁਰਾਣੀਆਂ ਮਾਈਆਂ ਨੇ, ਸਾਡੇ ਬਜ਼ੁਰਗ ਨੇ, ਉਹਨਾਂ ਕੋਲ ਕਦੇ ਪੁੱਛ ਕੇ ਦੇਖਿਓ ਕਿ ਪਹਿਲੇ ਜੋ ਕਲੀਰੇ ਹੁੰਦੇ ਸੀ ਉਹ ਵਾਕਈ ਲਾਲ ਧਾਗੇ ਦੇ ਹੁੰਦੇ ਸੀ। ਮੌਲੀ ਦੇ ਵੀ ਕਹਿ ਸਕਦੇ ਆਪਾਂ ਕਿ ਲਾਲ ਧਾਗੇ ਦੇ ਹੁੰਦੇ ਸੀ ਤੇ ਉਹਦੇ 'ਚ ਕੋਡੀਆਂ ਪਰੋਈਆਂ ਹੁੰਦੀਆਂ ਸੀ, ਥੱਲੇ ਇੱਕ ਠੂਠੀ ਬੰਨੀ ਹੁੰਦੀ ਸੀ। ਕਿਉਂਕਿ ਇਹ ਜਿਹੜੀ ਰਸਮ ਹੈ ਕਲੀਅਰ ਪਿੰਡ ਤੋਂ ਸ਼ੁਰੂ ਹੋਈ ਸੀ ਤੇ ਉਸ ਪਿੰਡ ਦੇ ਨਾਮ ਤੇ ਇਸ ਰਸਮ ਦਾ ਨਾਮ ਕਲੀਰੇ ਪੈ ਗਿਆ ਤੇ ਹੌਲੀ ਹੌਲੀ ਫਿਰ ਸਾਡੇ ਰੀਤੀ ਰਿਵਾਜਾਂ 'ਚ ਸਾਡੇ ਸਮਾਜ ਦੇ ਅੰਦਰ ਵੜ ਗਈ। ਤੇ ਅੱਜ ਵੀ ਆਪਾਂ ਦੇਖਦੇ ਹਾਂ ਕਿ ਵਿਆਹਾਂ ਦੇ ਵਿੱਚ ਕੁੜੀਆਂ ਜਿਹੜੀਆਂ ਵਾ ਆਪਣੇ ਗੁੱਟਾਂ ਦੇ ਨਾਲ ਕਲੀਰੇ ਬੰਨ੍ਹਦੀਆਂ, ਪਰ ਮੈਨੂੰ ਲੱਗਦਾ ਕਿ ਅੱਜ ਤੋਂ ਪਹਿਲਾਂ ਆਪਣਿਆਂ 'ਚੋਂ ਬਹੁਤ ਨਹੀਂ ਪਤਾ ਹੋਊਗਾ ਕਿ ਇਹ ਕਲੀਰੇ ਜਿਹੜੇ ਆ ਗੁੱਟਾਂ ਤੇ ਕਿਉਂ ਬੰਨੇ ਜਾਂਦੇ ਸੀ। ਸੋ ਹੁਣ ਆਪਾਂ ਵੀਡੀਓ 'ਚ ਅੱਗੇ ਵਧਦੇ ਹਾਂ ਜੀ। ਕੁੜੀ ਦੇ ਗੁੱਟ ਤੇ ਕਲੀਰਾ ਬੱਝ ਚੁੱਕਾ ਆ, ਮੁੰਡੇ ਦੇ ਗੁੱਟ ਤੇ ਗਾਨਾ ਬੱਝ ਚੁੱਕਾ, ਤੇ ਜਦੋਂ ਗਾਨਾ ਬੰਨਣ ਤੋਂ ਬਾਅਦ ਮੁੰਡਾ ਘੋੜੀ ਚੜ੍ਹਦਾ ਆ ਤਾਂ ਉਦੋਂ ਫਿਰ ਭਾਬੀਆਂ ਵੱਲੋਂ ਮੁੰਡੇ ਦੀ ਅੱਖ ਵਿੱਚ ਸੁਰਮਾ ਪਾਇਆ ਜਾਂਦਾ। ਹੁਣ ਇਹ ਸੁਰਮਾ ਕਿਉਂ ਪਾਇਆ ਜਾਂਦਾ ਭਾਬੀਆਂ ਵੱਲੋਂ ਉਹਦੀ ਅੱਖ ਤੇ, ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਵੈਸੇ ਇਹ ਜਿਹੜੀ ਰਸਮ ਆ ਨਾ, ਇਹ ਵੀ ਇਸਲਾਮ ਧਰਮ 'ਚੋਂ ਸਾਡੇ 'ਚੋਂ ਆਈ ਆ ਤੇ ਇਹਦੇ ਪਿੱਛੇ ਦਾ ਕੀ ਇਤਿਹਾਸ ਆ ਉਹ ਵੀ ਮੈਂ ਆਪ ਜੀ ਨੂੰ ਦੱਸਦਾ। ਇਸਲਾਮ ਧਰਮ ਦੇ ਬਹੁਤ ਹੀ ਸਤਿਕਾਰਕ ਪੈਗੰਬਰ ਹੋਏ ਨੇ ਹਜ਼ਰਤ ਮੂਸਾ ਸਾਹਿਬ। ਹਜ਼ਰਤ ਮੂਸਾ ਸਾਹਿਬ ਨੇ ਕੋਹੇ ਤੂਰ ਦੀ ਪਹਾੜੀ ਉੱਪਰ ਬੈਠ ਕੇ ਜਦੋਂ ਬੰਦਗੀ ਕੀਤੀ ਸੀ ਤਾਂ ਇਸਲਾਮੀ ਲੋਕ ਮੰਨਦੇ ਨੇ ਕਿ ਬੰਦਗੀ ਕਰਦੇ ਕਰਦੇ ਉਹਨਾਂ ਦੀ ਉਹ ਅਵਸਥਾ ਆ ਗਈ ਸੀ ਜਦੋਂ ਖੁਦਾ ਦੇ ਨਾਲ ਇੱਕਮਿਕ ਹੋ ਜਾਂਦਾ ਆ ਬੰਦਾ। ਤੇ ਉਸ ਸਮੇਂ ਫਿਰ ਖੁਦਾ ਨੇ ਆਪਣੀ ਹੋਂਦ ਨੂੰ ਦਰਸਾਉਣ ਵਾਸਤੇ ਇੱਕ ਬਿਜਲੀ ਦੀ ਲਿਸ਼ਕ ਜਿਹੜੀ ਆ ਉਹ ਧਰਤੀ ਤੇ ਭੇਜੀ ਸੀ ਤੇ ਉਹ ਜਿਹੜੀ ਬਿਜਲੀ ਦੀ ਲਿਸ਼ਕ ਆ ਇੱਕ ਪਹਾੜੀ ਤੇ ਆ ਕੇ ਡਿੱਗਦੀ ਆ ਤੇ ਉਹਦੇ ਨਾਲ ਉਹ ਜਿਹੜਾ ਪਹਾੜ ਆ ਸੜ ਜਾਂਦਾ ਆ, ਸਵਾਹ ਹੋ ਜਾਂਦਾ ਆ। ਤਾਂ ਫਿਰ ਉਦੋਂ ਤੋਂ ਹੀ ਇੱਕ ਮਨੌਤ ਸ਼ੁਰੂ ਹੁੰਦੀ ਆ ਕਿ ਉਹ ਜਿਹੜੇ ਪਹਾੜ ਦੀ ਰਾਖ ਆ, ਜਿਹੜੀ ਸਵਾਹ ਆ, ਜੇ ਚੁੱਕ ਕੇ ਤੁਸੀਂ ਆਪਣੀਆਂ ਅੱਖਾਂ 'ਚ ਲਾ ਲਓਗੇ ਤਾਂ ਉਹਦੇ ਨਾਲ ਤੁਹਾਨੂੰ ਨਜ਼ਰ ਨਹੀਂ ਲੱਗੇਗੀ, ਬੁਰੀਆਂ ਬਲਾਵਾਂ ਤੁਹਾਡੇ ਤੋਂ ਦੂਰ ਰਹਿਣਗੀਆਂ, ਤੁਹਾਡੇ ਤੇ ਜਾਦੂ ਟੂਣੇ ਦਾ ਅਸਰ ਨਹੀਂ ਹੋਊਗਾ, ਤੁਹਾਨੂੰ ਮੌਤ ਤੋਂ ਭੈ ਨਹੀਂ ਆਊਗਾ, ਸ਼ੈਤਾਨ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ, ਮੌਤ ਦਾ ਫਰਿਸ਼ਤਾ ਤੁਹਾਨੂੰ ਡਰਾਏਗਾ ਨਹੀਂ, ਤੁਹਾਨੂੰ ਨਜ਼ਰ ਨਹੀਂ ਲੱਗੇਗੀ। ਸੋ ਨਜ਼ਰ ਨਾ ਲੱਗਣ ਵਾਲਾ ਜਿਹੜਾ ਕਨਸੈਪਟ ਆ ਨਾ, ਇਹ ਚੱਲਿਆ ਤਾਂ ਉਧਰੋਂ ਸੀ ਕਿ ਸੁਰਮਾ ਪਾਉਣ ਦੇ ਨਾਲ ਤੁਹਾਨੂੰ ਨਜ਼ਰ ਨਹੀਂ ਲੱਗੂਗੀ, ਤੁਹਾਡਾ ਕੋਈ ਨੁਕਸਾਨ ਨਹੀਂ ਹੋਊਗਾ, ਬੁਰੀਆਂ ਬਲਾਵਾਂ ਤੁਹਾਡੇ ਤੋਂ ਦੂਰ ਰਹਿਣਗੀਆਂ। ਇਹ ਚੱਲਿਆ ਤਾਂ ਉਧਰੋਂ, ਪਰ ਹੌਲੀ ਹੌਲੀ ਪ੍ਰਚਲਿਤ ਸਾਡੇ 'ਚ ਹੋ ਗਿਆ ਤੇ ਅੱਜ ਅਸੀਂ ਦੇਖਦੇ ਹਾਂ ਕਿ ਸਾਡੇ ਵਿਆਹਾਂ ਦੇ ਵਿੱਚ ਭਾਬੀਆਂ ਵੱਲੋਂ ਜਿਹੜਾ ਸੁਰਮਾ ਆ ਉਹ ਬੜੇ ਚਾਅ ਦੇ ਨਾਲ ਪਾਇਆ ਜਾਂਦਾ ਵਾ। ਹੁਣ ਆਪਾਂ ਇਹ ਤੋਂ ਅਗਲੀ ਰਸਮ ਤੇ ਆਉਂਦੇ ਹਾਂ ਕਿ ਜਦੋਂ ਸੁਰਮਾ ਪੈ ਜਾਂਦਾ ਆ, ਮੁੰਡਾ ਘੋੜੀ ਤੇ ਬੈਠਾ ਹੁੰਦਾ ਤੇ ਆਪਾਂ ਦੇਖਾਂਗੇ ਕਿ ਘੋੜੀ ਤੇ ਲਾੜੇ ਦੇ ਬੈਠੇ ਦੇ ਨਾਲ ਨਾਲ ਪਿੱਛੇ ਇੱਕ ਛੋਟਾ ਜਿਹਾ ਬੱਚਾ ਬਹਾਇਆ ਹੁੰਦਾ ਵਾ, ਪੂਰਾ ਉਹਨੂੰ ਵੀ ਲਾੜੇ ਵਾਂਗ ਤਿਆਰ ਕੀਤਾ ਹੁੰਦਾ, ਜਿਹਨੂੰ ਸੜਬਾਲਾ ਕਿਹਾ ਜਾਂਦਾ। ਹੁਣ ਇਹ ਸੜਬਾਲਾ ਲਾੜੇ ਦੇ ਨਾਲ ਕਿਉਂ ਹੁੰਦਾ ਆ, ਇਹਦੇ ਪਿੱਛੇ ਦੀ ਕੀ ਵਜ੍ਹਾ ਆ? ਹੁਣ ਆਪਾਂ ਚੱਲਦੇ ਹਾਂ ਜੀ ਸਮੇਂ 'ਚ ਫੇਰ ਥੋੜ੍ਹਾ ਜਿਹਾ ਪਿੱਛੇ। ਉਸ ਸਮੇਂ 'ਚ ਜਦੋਂ ਅਫਗਾਨੀ ਪਠਾਣਾਂ ਵੱਲੋਂ, ਡਾਕੂਆਂ ਵੱਲੋਂ ਬਰਾਤਾਂ ਨੂੰ ਲੁੱਟਿਆ ਜਾਂਦਾ ਸੀ, ਬਰਾਤੀਆਂ ਨੂੰ ਮਾਰ ਦਿੱਤਾ ਜਾਂਦਾ ਸੀ ਉਸ ਸਮੇਂ ਦੇ ਵਿੱਚ। ਹੁਣ ਉਹਨਾਂ ਸਮੇਂ 'ਚ ਕੀ ਹੁੰਦਾ ਸੀ ਕਿ ਵਿਚੋਲੇ ਦੇ ਕਹਿਣ ਦੇ ਉੱਪਰ ਰਿਸ਼ਤਾ ਜਿਹੜਾ ਆ ਪੱਕਾ ਕਰ ਦਿੱਤਾ ਜਾਂਦਾ ਸੀ ਕੁੜੀ ਮੁੰਡੇ ਦਾ। ਉਹਨਾਂ ਦਿਨਾਂ ਦੇ ਵਿੱਚ ਨਾ ਤਾਂ ਕੁੜੀ ਨੇ ਮੁੰਡੇ ਨੂੰ ਦੇਖਿਆ ਹੁੰਦਾ ਸੀ ਤੇ ਨਾ ਹੀ ਮੁੰਡੇ ਨੇ ਕੁੜੀ ਨੂੰ ਦੇਖਿਆ ਹੁੰਦਾ ਸੀ ਤੇ ਨਾ ਹੀ ਅੱਜ ਵਾਂਗ ਕੋਈ ਮੋਬਾਈਲ ਹੁੰਦੇ ਸੀ ਕਿ ਉਹ ਚੈਟ ਚੂਟ ਕਰਕੇ ਜਾਂ ਗੱਲਾਂ ਗੁੱਲਾਂ ਕਰਕੇ ਇੱਕ ਦੂਜੇ ਨੂੰ ਜਾਣ ਲੈਣਗੇ। ਵਿਆਹ ਦਾ ਦਿਨ ਆਉਣਾ, ਬਰਾਤ ਜਾਣੀ ਕੁੜੀ ਨੂੰ ਵਿਆਹੁਣ ਵਾਸਤੇ, ਪਰ ਰਸਤੇ 'ਚ ਕੀ ਹੋਣਾ ਕਿ ਜਾਂ ਤਾਂ ਡਾਕੂਆਂ ਵੱਲੋਂ ਜਾਂ ਅਫਗਾਨੀ ਪਠਾਣਾਂ ਵੱਲੋਂ ਬਰਾਤ ਨੂੰ ਲੁੱਟ ਲਿਆ ਜਾਂਦਾ ਸੀ ਤੇ ਬਰਾਤ ਨੂੰ ਜਾਂ ਤਾਂ ਮਾਰ ਵੀ ਦਿੱਤਾ ਜਾਂਦਾ ਸੀ, ਇੱਥੋਂ ਤੱਕ ਕਿ ਲਾੜੇ ਨੂੰ ਵੀ ਮਾਰ ਦਿੱਤਾ ਜਾਂਦਾ ਸੀ। ਹੁਣ ਇੱਥੇ ਕੀ ਹੋਇਆ ਕਿ ਲਾੜਾ ਅਜੇ ਕੁੜੀ ਤੱਕ ਪਹੁੰਚਿਆ ਵੀ ਨਹੀਂ, ਵਿਆਹ ਹੋਇਆ ਵੀ ਨਹੀਂ, ਪਰ ਕਿਉਂਕਿ ਲਾੜਾ ਰਸਤੇ 'ਚ ਹੀ ਮਾਰਿਆ ਗਿਆ ਤੇ ਉਧਰ ਕੁੜੀ ਨੂੰ ਕਹਿ ਦਿੱਤਾ ਜਾਂਦਾ ਸੀ ਕਿ ਇਹ ਤਾਂ ਹੁਣ ਵਿਧਵਾ ਹੋ ਗਈ। ਨਾ ਕੁੜੀ ਦਾ ਵਿਆਹ ਹੋਇਆ, ਨਾ ਕੁੜੀ ਆਪਣੇ ਸਹੁਰੇ ਘਰ ਆਈ, ਨਾ ਉਹਨੇ ਮੁੰਡੇ ਨੂੰ ਵੇਖਿਆ, ਪਰ ਫਿਰ ਵੀ ਉਹਦੇ ਮੱਥੇ ਦੇ ਉੱਪਰ ਵਿਧਵਾ ਦਾ ਟੈਗ ਲਾ ਦਿੱਤਾ ਜਾਂਦਾ ਸੀ। ਹੁਣ ਉਸ ਵੇਲੇ ਦੇ ਸੂਝਵਾਨ ਬੰਦਿਆਂ ਨੇ ਵੀ ਇਸ ਮੁਸੀਬਤ ਦਾ ਹੱਲ ਲੱਭ ਲਿਆ। ਉਹਨਾਂ ਨੇ ਕੀ ਕਿਹਾ ਕਿ ਵਿਆਹ ਵਾਲੇ ਮੁੰਡੇ ਦੀ ਕੋਈ ਵੀ ਮਾਸੇ ਦਾ, ਚਾਚੇ ਦਾ, ਭੂਆ ਦਾ ਇੱਕ ਮੁੰਡਾ ਫੜੋ ਜਿਹੜਾ ਉਹਦੇ ਵਰਗਾ ਹੋਵੇ, ਉਹਦੇ ਵਰਗਾ ਭਾਵ ਕਿ ਉਹਦੇ ਵਾਂਗ ਜਵਾਨ ਹੋਵੇ, ਵਿਆਹੁਣ ਦੀ ਉਮਰ ਦਾ ਹੋਵੇ, ਉਹਨੂੰ ਵੀ ਸੇਮ ਲਾੜੇ ਵਾਂਗੂ ਤਿਆਰ ਕੀਤਾ ਜਾਵੇ ਉਸੇ ਤਰ੍ਹਾਂ ਹੀ, ਪਰ ਉਹਨੂੰ ਬਰਾਤ ਦੇ ਇੱਕਦਮ ਪਿੱਛੇ ਰੱਖਿਆ ਜਾਵੇ। ਜੇ ਤਾਂ ਹੁਣ ਬਰਾਤ ਵਿਆਹ ਵਾਲੇ ਘਰ ਤੱਕ ਪਹੁੰਚ ਜਾਂਦੀ ਆ, ਵਿਆਹ ਹੋ ਜਾਂਦਾ ਆ, ਤਾਂ ਸਾਰਾ ਕੁਝ ਵਧੀਆ, ਪਰ ਜੇਕਰ ਰਾਹ ਦੇ ਵਿੱਚ ਡਾਕੂ ਚੋਰ ਲੁਟੇਰੇ ਪੈ ਜਾਂਦੇ ਆ, ਬਰਾਤ 'ਚ ਲਾੜਾ ਮਾਰਿਆ ਜਾਂਦਾ ਵਾ, ਤਾਂ ਫਿਰ ਆਪਾਂ ਉਸ ਮੁੰਡੇ ਦੇ ਨਾਲ ਕੁੜੀ ਦਾ ਜਿਹੜਾ ਵਿਆਹ ਕਰ ਦਾਂਗੇ। ਇਹਦੇ ਨਾਲ ਕੁੜੀ ਜਿਹੜੀ ਆ ਕੁਵਾਰੇ ਹੁੰਦੇ ਹੋਏ ਵੀ ਵਿਧਵਾ ਨਹੀਂ ਹੋਊਗੀ, ਉਸ ਕੁੜੀ ਦਾ ਘਰ ਵਸ ਸਕੂਗਾ। ਸੋ ਇਹ ਜਿਹੜਾ ਦੂਜਾ ਮੁੰਡਾ ਲਾੜੇ ਵਾਂਗ ਤਿਆਰ ਕੀਤਾ ਜਾਂਦਾ ਸੀ ਨਾ, ਇਹਨੂੰ ਸੜਬਾਲਾ ਕਿਹਾ ਜਾਂਦਾ ਸੀ। ਹੁਣ ਉਹਨੂੰ ਸੜਬਾਲਾ ਕਿਉਂ ਕਿਹਾ ਜਾਂਦਾ ਸੀ, ਇਹਦੇ ਪਿੱਛੇ ਦੀ ਵਜ੍ਹਾ ਵੀ ਦੱਸ ਦਿੰਦੇ ਆ। ਹੁਣ ਜਿਹੜਾ ਮੁੰਡਾ ਹੁੰਦਾ ਵਿਆਹ ਵਾਲਾ, ਉਹਨੂੰ ਕਿਹਾ ਜਾਂਦਾ ਆ ਵਰ, ਤੇ ਜਿਹੜੀ ਕੁੜੀ ਹੁੰਦੀ ਵਿਆਹ ਵਾਲੀ, ਉਹਨੂੰ ਕਿਹਾ ਜਾਂਦਾ ਆ ਬਾਲਾ। ਹੁਣ ਵਿਆਹ ਵਾਲੀ ਕੁੜੀ ਦੇ ਸਿਰ ਦੇ ਉੱਪਰ ਇੱਕ ਹੋਰ ਵਰ ਹੈਗਾ ਆ ਤੇ ਉਹਨਾਂ ਦੋਨਾਂ ਨੂੰ ਜੋੜ ਕੇ ਬਣਾ ਦਿੱਤਾ ਗਿਆ ਸਰਬਾਲਾ, ਭਾਵ ਕਿ ਵਿਆਹ ਵਾਲੀ ਬਾਲਾ ਦੇ ਸਿਰ ਦੇ ਉੱਪਰ ਇੱਕ ਹੋਰ ਵਰ ਹੈਗਾ ਆ। ਪਰ ਹੁਣ ਜੇ ਜਾਣੀਏ ਤਾਂ ਅੱਜ ਕਿਹੜਾ ਬਰਾਤਾਂ ਨੂੰ ਕੋਈ ਖਤਰਾ ਆ, ਅੱਜ ਕਿਹੜਾ ਲਾੜੇ ਨੂੰ ਕੋਈ ਹਾਨੀ ਹੋਣ ਲੱਗੀ ਆ? ਪਰ ਫਿਰ ਵੀ ਆਪਾਂ ਇੱਕ ਛੋਟਾ ਜਿਹਾ ਬੱਚਾ ਲੈਂਦੇ ਆ, ਉਹਨੂੰ ਵਿਆਹ ਵਾਲੇ ਕੱਪੜੇ ਪਵਾ ਕੇ ਸੇਮ ਲਾੜੇ ਵਾਂਗ ਤਿਆਰ ਕਰਕੇ ਨਾਲ ਬਿਠਾਇਆ ਹੁੰਦਾ, ਪਰ ਨਾ ਤਾਂ ਉਹਦੇ ਮਤਲਬ ਦਾ ਪਤਾ ਹੁੰਦਾ ਕਿ ਇਹ ਨਾਲ ਕਿਉਂ ਆ ਤੇ ਨਾ ਹੀ ਇਹਦੇ ਪਿੱਛੇ ਦੀ ਵਜ੍ਹਾ ਪਤਾ ਹੁੰਦੀ ਸਾਨੂੰ। ਹੁਣ ਅੱਗੇ ਵਧਦੇ ਆ ਤੇ ਆਪਾਂ ਦੇਖਦੇ ਆ ਕਿ ਲਾੜੇ ਦੇ ਹੱਥ ਵਿੱਚ ਇੱਕ ਕਿਰਪਾਨ ਫੜੀ ਹੁੰਦੀ ਆ। ਹੁਣ ਉਹ ਕਿਰਪਾਨ ਕਿਉਂ ਫੜੀ ਹੁੰਦੀ ਆ, ਉਹਦੇ ਬਾਰੇ ਗੱਲ ਕਰਦੇ ਆ। ਵੈਸੇ ਅੱਜ ਦੇ ਜਿਹੜੇ ਲਾੜੇ ਆ ਨਾ, ਜਾਂ ਕਹਿ ਲਓ ਜਿਹੜੇ ਨੌਜਵਾਨ ਆ, ਉਹਨਾਂ ਨੂੰ ਕਿਰਪਾਨ ਫੜਨੀ ਹੀ ਨਹੀਂ ਆਉਂਦੀ। ਬਹੁਤਿਆਂ ਨੇ ਤਾਂ ਮੇਰੇ ਵਾਂਗੂ ਇੱਦਾਂ ਮੋਢੇ 'ਤੇ ਰੱਖੀ ਹੁੰਦੀ ਫੋਟੋ ਸ਼ੂਟ ਕਰਾਉਣ ਵਾਸਤੇ, ਜਾਂ ਬਹੁਤੇ ਕੋਈ ਐਂ ਕਰਕੇ ਖਲੋਤੇ ਹੋਣਗੇ, ਪਰ ਸ਼ਸਤਰ ਨੂੰ ਫੜਨਾ ਕਿੱਦਾਂ, ਉਹਦਾ ਸਤਿਕਾਰ ਕਿੱਦਾਂ ਕਰਨਾ, ਬਹੁਤਿਆਂ ਨੂੰ ਪਤਾ ਹੀ ਨਹੀਂ ਆ। ਚਲੋ ਖੈਰ, ਇੱਕ ਵੱਖਰਾ ਵਿਸ਼ਾ, ਇਹਦੇ 'ਤੇ ਕਦੀ ਫਿਰ ਗੱਲ ਕਰਾਂਗੇ। ਪਰ ਆਪਾਂ ਗੱਲ ਕਰਦੇ ਹਾਂ ਕਿ ਲਾੜੇ ਨੇ ਕਿਰਪਾਨ ਹੱਥ 'ਚ ਕਿਉਂ ਫੜੀ ਹੁੰਦੀ ਆ। ਹੁਣ ਜਿਵੇਂ ਕਿ ਪਿੱਛੇ ਮੈਂ ਸੜਬਾਲੇ ਵਾਲੀ ਗੱਲ 'ਚ ਦੱਸਿਆ ਕਿ ਜੰਗਲਾਂ ਦੇ ਵਿੱਚ ਜਿਹੜੇ ਆ ਡਾਕੂ ਪੈਂਦੇ ਸੀ, ਅਫਗਾਨੀ ਪਠਾਨ ਪੈਂਦੇ ਸੀ ਲੁੱਟਣ ਵਾਸਤੇ, ਤਾਂ ਉਦੋਂ ਫਿਰ ਲਾੜੇ ਦੇ ਹੱਥ 'ਚ ਵੀ ਕਿਰਪਾਨ ਹੁੰਦੀ ਸੀ ਕਿ ਜੇਕਰ ਅਚਾਨਕ ਹਮਲਾ ਹੁੰਦਾ ਆ ਤਾਂ ਉਹ ਉਹਨਾਂ ਦਾ ਮੁਕਾਬਲਾ ਕਰ ਸਕੇ। ਇਸ ਕਰਕੇ ਲਾੜੇ ਦੇ ਹੱਥ 'ਚ ਕਿਰਪਾਨ ਫੜਾਈ ਜਾਂਦੀ ਸੀ ਉਹਨਾਂ ਸਮਿਆਂ 'ਚ, ਪਰ ਉਹੀ ਰਿਵਾਜ ਅੱਜ ਵੀ ਜਾਰੀ ਆ। ਹੁਣ ਆਪਾਂ ਆਪਣੇ ਵਿਆਹਾਂ 'ਚ ਨਾ ਇੱਕ ਚੀਜ਼ ਹੋਰ ਦੇਖਦੇ ਹਾਂ ਕਿ ਕੁੜੀ ਮੁੰਡੇ ਦੇ ਉੱਪਰੋਂ, ਜੋੜੀ ਦੇ ਉੱਪਰੋਂ ਨਾ ਪੈਸੇ ਵਾਰੇ ਜਾਂਦੇ ਆ, ਠੀਕ ਆ। ਹੁਣ ਉਹ ਪੈਸੇ ਕਿਉਂ ਵਾਰੇ ਜਾਂਦੇ ਆ, ਇਹਦੇ ਬਾਰੇ ਗੱਲ ਕਰ ਲੈਂਦੇ ਆ। ਪੈਸੇ ਵਾਰਨ ਦਾ ਮਤਲਬ ਕਿ ਹੇ ਪੁੱਤਰਾ, ਹੇ ਧੀਏ ਜਾਂ ਹੇ ਸਾਡੇ ਬੱਚਿਓ, ਤੁਸੀਂ ਸਾਨੂੰ ਇਸ ਦੌਲਤ ਤੋਂ ਵੀ ਕਿਤੇ ਜ਼ਿਆਦਾ ਪਿਆਰੇ ਜੇ ਤੇ ਅਸੀਂ ਇਹ ਦੌਲਤ ਜਿਹੜੀ ਆ ਤੁਹਾਡੇ ਸਿਰ ਤੋਂ ਵਾਰ ਕੇ ਸੁੱਟਦੇ ਆ। ਇਹ ਦਰਸਾਉਂਦੀ ਆ ਸਾਡੇ ਪਿਆਰ ਨੂੰ, ਸਾਡੇ ਮੋਹ ਨੂੰ ਕਿ ਸਾਨੂੰ ਇਸ ਦੌਲਤ ਨਾਲੋਂ ਕਿਤੇ ਜ਼ਿਆਦਾ ਪਿਆਰੇ ਸਾਡੇ ਆਪਣੇ ਬੱਚੇ ਨੇ, ਸਾਡੇ ਧੀਆਂ ਪੁੱਤ ਨੇ। ਅਸੀਂ ਇਹਨਾਂ ਦੇ ਸਿਰਾਂ ਦੇ ਉੱਪਰੋਂ ਇਹ ਚੀਜ਼ਾਂ ਵਾਰ ਕੇ ਸੁੱਟ ਸਕਦੇ ਹਾਂ। ਸਾਡੇ ਲਈ ਇਹਨਾਂ ਪੈਸਿਆਂ ਦੀ ਇਹਨਾਂ ਬੱਚਿਆਂ ਦੇ ਅੱਗੇ ਕੋਈ ਕੀਮਤ ਨਹੀਂ ਆ। ਹੁਣ ਇੱਥੇ ਇੱਕ ਗੱਲ ਜੋ ਮੈਂ ਆਪ ਜੀ ਨਾਲ ਸਾਂਝੀ ਕਰਨੀ ਬਹੁਤ ਜ਼ਰੂਰੀ ਸਮਝਦਾ ਆ, ਉਹ ਇਹ ਆ ਕਿ ਪਾਰਟ 1, ਤੇ ਇਹ ਪਾਰਟ 2 ਜੋ ਤੁਸੀਂ ਦੇਖ ਰਹੇ ਹੋ, ਇਹ ਦੋਨੋਂ ਇੰਸਪਾਇਰ ਨੇ ਡਾਕਟਰ ਸੁਖਪ੍ਰੀਤ ਸਿੰਘ ਉਦੋਕੀ ਜੀ ਦੇ ਇੱਕ ਲੈਕਚਰ ਤੋਂ। ਹੁਣ ਜਦੋਂ ਡਾਕਟਰ ਸਾਹਿਬ ਦਾ ਮੈਂ ਲੈਕਚਰ ਸੁਣ ਰਿਹਾ ਸੀ ਤਾਂ ਉਹਨਾਂ ਨੇ ਦੱਸਿਆ ਕਿ ਇੱਕ ਅੰਗਰੇਜ਼ ਕੁੜੀ ਉਹਨਾਂ ਦੇ ਕੋਲ ਆ ਕੇ ਪੁੱਛਦੀ ਆ ਕਿ ਤੁਹਾਡੇ ਵਿੱਚ ਇਹ ਜਿਹੜੇ ਨੋਟ ਵਾਰੇ ਜਾਂਦੇ ਆ, ਇਹ ਕਿਉਂ ਵਾਰੇ ਜਾਂਦੇ ਆ? ਤਾਂ ਡਾਕਟਰ ਸਾਹਿਬ ਨੇ ਵੀ ਇਹੀ ਜਵਾਬ ਦਿੱਤਾ ਜੋ ਹੁਣ ਤੁਸੀਂ ਸੁਣ ਕੇ ਹਟੇ ਹੋ, ਹਨਾ। ਤਾਂ ਫਿਰ ਉਸ ਤੋਂ ਬਾਅਦ ਉਹ ਜਿਹੜੀ ਅੰਗਰੇਜ਼ ਕੁੜੀ ਹੁੰਦੀ ਆ, ਉਹ ਡਾਕਟਰ ਸਾਹਿਬ ਨੂੰ ਪੁੱਛਦੀ ਆ ਕਿ ਮੈਨੂੰ ਇਹ ਦੱਸੋ ਕਿ ਤੁਹਾਡੇ ਵਿੱਚ ਸਭ ਤੋਂ ਵੱਧ ਹੁਣ ਤੱਕ ਦਾ ਜਿਹੜੇ ਵਾਰਨਾ ਇਹ ਕਿਸ ਨੇ ਕੀਤਾ ਆ? ਤਾਂ ਡਾਕਟਰ ਸਾਹਿਬ ਉਸ ਅੰਗਰੇਜ਼ ਕੁੜੀ ਨੂੰ ਸਮਝਾਉਂਦੇ ਆ ਕਿ ਇਹਦੇ ਪਿੱਛੇ ਕੋਈ ਜਿੱਦ ਨਹੀਂ ਹੁੰਦੀ ਕਿ ਇੰਨੇ ਦਾ ਕਰਨਾ ਹੀ ਕਰਨਾ ਆ ਜਾਂ ਕੋਈ ਰਿਕਾਰਡ ਨਹੀਂ ਬਣਾਉਣਾ ਹੁੰਦਾ ਆਪਾਂ। ਹਾਂ, ਇਹ ਤੁਹਾਡੀ ਆਪਣੀ ਜੇਬ ਦੇ ਹਿਸਾਬ ਨਾਲ ਆ, ਕੋਈ 50 ਦਾ ਕਰਦਾ, ਕੋਈ 100 ਦਾ ਕਰਦਾ, ਕੋਈ 200 ਦਾ, ਕੋਈ 500 ਦਾ, ਇਹ ਤੁਹਾਡੀ ਜੇਬ ਦੀ ਸਮਰੱਥਾ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿੰਨਾ ਵਾਰਨਾ ਕਰ ਸਕਦੇ ਹੋ। ਪਰ ਫਿਰ ਉਹ ਅੰਗਰੇਜ਼ ਕੁੜੀ ਡਾਕਟਰ ਸਾਹਿਬ ਨੂੰ ਪੁੱਛਦੀ ਆ ਕਿ ਨਹੀਂ, ਫਿਰ ਵੀ ਕੋਈ ਦੱਸੋ, ਕੋਈ ਰਿਕਾਰਡ ਤਾਂ ਦਰਜ ਹੋਊਗਾ ਕਿ ਹੁਣ ਤੱਕ ਸਭ ਤੋਂ ਮਹਿੰਗਾ ਵਾਰਨਾ, ਸਭ ਤੋਂ ਵੱਡਾ ਵਾਰਨਾ ਕਿਸ ਨੇ ਕੀਤਾ? ਤਾਂ ਉੱਥੇ ਫਿਰ ਡਾਕਟਰ ਸਾਹਿਬ ਨੇ ਜੋ ਜਵਾਬ ਉਸ ਕੁੜੀ ਨੂੰ ਦਿੱਤਾ ਨਾ, ਉਹ ਸੱਚੀ ਦਿਲ ਨੂੰ ਛੂਹ ਗਿਆ। ਡਾਕਟਰ ਸਾਹਿਬ ਉਸ ਅੰਗਰੇਜ਼ ਕੁੜੀ ਨੂੰ ਕਹਿੰਦੇ ਆ ਕਿ ਮੈਨੂੰ ਹੁਣ ਤੱਕ ਇਹ ਤਾਂ ਨਹੀਂ ਪਤਾ ਕਿ ਪੈਸਿਆਂ ਦਾ ਸਭ ਤੋਂ ਵੱਡਾ ਵਾਰਨਾ ਕਿਹਨੇ ਕੀਤਾ, ਪਰ ਹਾਂ, ਸਾਨੂੰ ਸਾਡੇ ਸਿੱਖ ਇਤਿਹਾਸ ਵਿੱਚ ਇੱਕ ਵਾਰਨਾ ਜ਼ਰੂਰ ਦੇਖਣ ਨੂੰ ਮਿਲਦਾ ਆ ਜੋ ਸਭ ਤੋਂ ਵੱਡਾ ਸੀ, ਸਭ ਤੋਂ ਮਹਿੰਗਾ ਸੀ, ਔਨ ਰਿਕਾਰਡ ਆ ਤੇ ਇਹ ਰਿਕਾਰਡ ਕਦੀ ਕਿਸੇ ਕੋਲ ਟੁੱਟ ਵੀ ਨਹੀਂ ਸਕਦਾ। ਤੇ ਉਹ ਵਾਰਨਾ ਕੀਤਾ ਸੀ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰਾਂ ਪੁੱਤਰਾਂ ਦਾ। ਉਹਨਾਂ ਨੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤਾਂ ਕਿਆ ਹੁਆ ਜੀਵਤ ਕਈ ਹਜ਼ਾਰ। ਆਪਣੇ ਚਾਰ ਪੁੱਤਾਂ ਦਾ ਵਾਰਨਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਸਿਰਾਂ ਤੋਂ ਕੀਤਾ ਸੀ ਤੇ ਅੱਜ ਤੱਕ ਨਾ ਤਾਂ ਐਡਾ ਵੱਡਾ ਵਾਰਨਾ ਕੋਈ ਕਰ ਸਕਿਆ ਤੇ ਨਾ ਹੀ ਗਾਂਹ ਕੋਈ ਕਰ ਸਕੂਗਾ। ਸੋ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਵੀਡੀਓ ਨੂੰ ਸ਼ੂਟ ਕਰਦਿਆਂ ਕੋਈ ਬੋਲ ਕਬੋਲ ਮੂੰਹ ਚੋਂ ਨਿਕਲ ਗਿਆ ਹੋਵੇ ਤਾਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਦੂਜਿਆਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਸਾਨੂੰ ਕਮੈਂਟ ਕਰਕੇ ਆਪਣੀ ਰਾਏ, ਆਪਣੇ ਵਿਚਾਰ ਵੀ ਜ਼ਰੂਰ ਸਾਡੇ ਨਾਲ ਸਾਂਝੇ ਕਰੋ। ਅਸੀਂ ਆਪਣੇ ਚੈਨਲ ਤੇ ਪੋਡਕਾਸਟ ਕਰਦੇ ਰਹਿੰਦੇ ਹਾਂ। ਤੁਸੀਂ ਸਾਡੇ ਚੈਨਲ ਦੇ ਉੱਪਰ ਜਿੰਨਾ ਗੁਰਮੁਖ ਪਿਆਰਿਆਂ ਦੇ ਨਾਲ ਪੋਡਕਾਸਟ ਸੁਣਨਾ ਚਾਹੁੰਦੇ ਹੋ ਕਿ ਅਸੀਂ ਜਿਨ੍ਹਾਂ ਦੇ ਨਾਲ ਪੋਡਕਾਸਟ ਕਰੀਏ, ਤੁਸੀਂ ਉਹਨਾਂ ਦੀ ID, ਉਹਨਾਂ ਦਾ ਨੰਬਰ ਸਾਨੂੰ ਸਾਡੇ ਇੰਸਟਾਗ੍ਰਾਮ ਪੇਜ ਦੇ ਉੱਪਰ ਮੈਂਸ਼ਨ ਕਰ ਸਕਦੇ ਜੇ। ਅਸੀਂ ਜਲਦੀ ਤੋਂ ਜਲਦੀ ਉਹਨਾਂ ਦੇ ਨਾਲ ਸੰਪਰਕ ਕਰਕੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਆਪਣੇ ਚੈਨਲ ਤੇ ਬੁਲਾਵਾਂਗੇ ਤੇ ਆਪ ਜੀ ਵੱਲੋਂ ਪੁੱਛੇ ਗਏ ਸਵਾਲ, ਆਪ ਜੀ ਵੱਲੋਂ ਜੋ ਕਮੈਂਟਾਂ 'ਚ ਸਾਨੂੰ ਸਵਾਲ ਪੁੱਛੇ ਜਾਂਦੇ ਨੇ, ਉਹਨਾਂ ਦੀ ਵਿਚਾਰ ਉਹਨਾਂ ਦੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।